ਲੋਕ ਗੀਤਾਂ ਦੀ ਲੜੀ ਵਿੱਚੋਂ ਇੱਕ ਬੜਾ ਸੋਹਣਾ ਲੋਕ ਗੀਤ ਅਸੀਂ ਤੁਹਾਡੇ ਸਨਮੁਖ ਕਰਨ ਲੱਗੇ ਹਾਂ। ਸਾਨੂੰ ਉਮੀਦ ਹੈ ਕਿ ਤੁਸੀਂ ਘਰ ਬੈਠੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਤੋਂ ਚੰਗਾ ਲੁਤਫ ਲੈਂਦੇ ਹੋਵੋਗੇ। ਤੇ ਅੱਜ ਫੇਰ ਤੁਹਾਡੇ ਲਈ ਇੱਕ ਬੜਾ ਸੋਹਣਾ ਲੋਕ ਗੀਤ। ਆਜੋ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਜੰਗਲੇ ਦੇਸ਼ ਨਾ ਵਿਆਹੀਂ ਮੇਰੀ ਮਾਂ, ਜੰਗਲੇ ਦੇਸ਼ ਦੇ ਮੁੰਡੇ ਖਰਾਬ। ਜੰਗਲੇ ਦੇਸ਼ ਨਾ ਵਿਆਹੀਂ ਮੇਰੀ ਮਾਂ, ਜੰਗਲੇ ਦੇਸ਼ ਦੇ ਮੁੰਡੇ ਖਰਾਬ। ਪੀਂਦੇ ਨੀ ਪੀਂਦੇ ਸਾਰੀ ਰਾਤ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਨਿੱਕਾ ਜਿਹਾ ਪਟਿੱਕਾ ਜਿਹਾ, ਮੇਰੀ ਵੀਣੀ ਮਰੋੜ ਕੇ ਨਿਕਲ ਗਿਆ। ਮੈਂ ਕੁੜੀ, ਮੈਂ ਕੁੜੀ ਅਣਜਾਣ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਜੰਗਲੇ ਦੇਸ਼ ਨਾ ਵਿਆਹੀਂ ਮੇਰੀ ਮਾਂ, ਜੰਗਲੇ ਦੇਸ਼ ਦੇ ਮੁੰਡੇ ਖਰਾਬ। ਪੀਂਦੇ ਨੀ ਪੀਂਦੇ ਸਾਰੀ ਰਾਤ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਨਿੱਕਾ ਜਿਹਾ ਪਟਿੱਕਾ ਜਿਹਾ, ਮੇਰੀ ਵੀਣੀ ਮਰੋੜ ਕੇ ਨਿਕਲ ਗਿਆ। ਮੈਂ ਕੁੜੀ, ਮੈਂ ਕੁੜੀ ਅਣਜਾਣ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਜੰਗਲੇ ਦੇਸ਼ ਨਾ ਵਿਆਹੀਂ ਮੇਰੀ ਮਾਂ, ਜੰਗਲੇ ਦੇਸ਼ ਦੇ ਬੰਦੇ ਖਰਾਬ। ਲੜਦੇ ਨੀ ਲੜਦੇ ਸਾਰੀ ਰਾਤ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਨਿੱਕਾ ਜਿਹਾ ਪਟਿੱਕਾ ਜਿਹਾ, ਮੇਰੀ ਵੀਣੀ ਮਰੋੜ ਕੇ ਨਿਕਲ ਗਿਆ। ਮੈਂ ਕੁੜੀ, ਮੈਂ ਕੁੜੀ ਅਣਜਾਣ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਜੰਗਲੇ ਦੇਸ਼ ਨਾ ਵਿਆਹੀਂ ਮੇਰੀ ਮਾਂ, ਜੰਗਲੇ ਦੇਸ਼ ਦੇ ਕੁੱਤੇ ਖਰਾਬ। ਭੌਂਕਣ ਨੀ ਭੌਂਕਣ ਸਾਰੀ ਰਾਤ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਨਿੱਕਾ ਜਿਹਾ ਪਟਿੱਕਾ ਜਿਹਾ, ਮੇਰੀ ਵੀਣੀ ਮਰੋੜ ਕੇ ਨਿਕਲ ਗਿਆ।
ਮੈਂ ਕੁੜੀ, ਮੈਂ ਕੁੜੀ ਅਣਜਾਣ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਜੰਗਲੇ ਦੇਸ ਨਾ ਵਿਆਹੀਂ ਮੇਰੀ ਮਾਂ, ਜੰਗਲੇ ਦੇਸ ਦੇ ਗਧੇ ਖਰਾਬ। ਹਿਣਕਣ ਨੀ ਹਿਣਕਣ ਸਾਰੀ ਰਾਤ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ। ਨਿੱਕਾ ਜਿਹਾ ਪਟਿੱਕਾ ਜਿਹਾ, ਮੇਰੀ ਵੀਣੀ ਮਰੋੜ ਕੇ ਨਿਕਲ ਗਿਆ। ਮੈਂ ਕੁੜੀ, ਮੈਂ ਕੁੜੀ ਅਣਜਾਣ ਕੁੜੇ, ਰਾਜੇ ਦਾ ਨੌਕਰ ਨਿੱਕਾ ਜਿਹਾ।
ਹਾਂਜੀ ਦੋਸਤੋ, ਇਹ ਸੀ ਹਾਸੇ ਠੱਠੇ ਵਾਲਾ ਇੱਕ ਬੜਾ ਸੋਹਣਾ ਲੋਕ ਗੀਤ, ਛੋਟਾ ਜਿਹਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਇਹ ਛੋਟਾ ਜਿਹਾ ਆਪਣੇ ਵਿੱਚ ਬਹੁਤ ਕੁਝ ਸਮੋਈ ਬੈਠਾ ਸੀ ਤੇ ਇਸੇ ਲਈ ਅਸੀਂ ਕੋਸ਼ਿਸ਼ ਕੀਤੀ ਕਿ ਇਸ ਲੋਕ ਗੀਤ ਨੂੰ ਤੁਹਾਡੇ ਤੱਕ ਅਪੜਾਇਆ ਜਾਵੇ ਤੇ ਤੁਸੀਂ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਤੋਂ ਚੰਗਾ ਲੁਤਫ ਲਵੋ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।